ਮਾਲੇਰਕੋਟਲਾ ਪੁਲਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇਮਾਮਗੜ੍ਹ ਫਾਟਕਾਂ ਨੇੜਿਓਂ ਨਾਕਾਬੰਦੀ ਕਰਕੇ ਦੋ ਦੋਸ਼ੀਆਂ ਨੂੰ ਚੋਰੀ ਦੇ ਦੋ ਬਿਨਾਂ ਨੰਬਰੀ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੀ ਸਤਪਾਲ ਸ਼ਰਮਾ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਲੇਰਕੋਟਲਾ ਨੇ ਦੱਸਿਆ ਕਿ ਡੀਜੀਪੀ ਪੰਜਾਬ ਅਤੇ ਐਸਐਸਪੀ ਮਲੇਰਕੋਟਲਾ ਸ਼੍ਰੀ ਗਗਨ ਅਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਮਲੇਰਕੋਟਲਾ ਅੰਦਰ ਹੋ ਰਹੀਆਂ ਲੁੱਟਾਂ ਖੋਹਾਂ ਨੂੰ ਨੱਥ ਪਾਉਣ ਲਈ ਵਿੱਢੀ ਮੁਹਿੰਮ ਤਹਿਤ ਸ਼੍ਰੀ ਸਤੀਸ਼ ਕੁਮਾਰ ਪੀਪੀਐਸ, ਉਪ ਕਪਤਾਨ ਮਲੇਰਕੋਟਲਾ ਅਤੇ ਇੰਸਪੈਕਟਰ ਹਰਸਿਮਰਨ ਸਿੰਘ, ਇੰਚਾਰਜ ਸੀਆਈਏ ਮੋਹਰਾਣਾ ਦੀ ਨਿਗਰਾਨੀ ਹੇਠ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਅੱਗੇ ਦੱਸਿਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਗਿਆ ਅਤੇ ਪੁੱਛਗਿੱਛ ਦੌਰਾਨ ਉਹਨਾਂ ਪਾਸੋਂ ਛੇ ਚੋਰੀ ਦੇ ਮੋਟਰਸਾਈਕਲ ਹੋਰ ਬਰਾਮਦ।
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮਲੇਰਕੋਟਲਾ ਜੀ ਦੀ ਯੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਆਪ ਸਾਡੇ ਡੀਐਸਪੀ ਡੀ ਸਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਹਰ ਹਰਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਏ ਇੰਚਾਰਜ ਆ, ਇਹਨਾਂ ਦੇ ਏਐਸਆਈ ਹਰਜੀਤ ਸਿੰਘ ਨੇ ਬਾਈ ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇੱਕ ਹੈਪੀ ਸੀ ਰਾਮਨਗਰ ਬਸਤੀ ਸੰਗਰੂਰ ਦਾ, ਇੱਕ ਸੀਗਾ ਮ- ਸਾਹਿਲ ਜਿਹੜਾ ਆਪਣੇ ਮਲੇਰਕੋਟਲੇ ਦਾ ਸੀ। ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸੀਗੇ ਤੇ ਅਸੀਂ ਸਿਟੀ ਟੂ ਮਲੇਰਕੋਟਲਾ ਮੁਕੱਦਮਾ ਦਰਜ ਕਰਾਇਆ ਸੀ। ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ। ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਨਾਂ ਨੇ ਛੇ ਮੋਟਰਸਾਈਕਲ ਹੋਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ ਦੁਆਲੇ ਏਰੀਏ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਆ। ਅਜੇ ਤਫਤੀਸ਼ ਜਾਰੀ ਆ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਏ ਆ ਅ, ਜਾਂ ਕਿਹੜਾ ਇਹਨਾਂ ਦਾ ਮੁਕੱਦਮਾ ਦਰਜ ਹੈ ਜਾਂ ਨਹੀਂ ਹੈ, ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਆ। ਹੁਣ ਚੈਸੀ ਨੰਬਰ ਤੇ ਇੰਜਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ।
ਸਰ, ਹੋਰ ਵੀ ਕੇਸਾਂ 'ਚ ਮੁਲੱਵਿਸ ਨੇ ਜੀ?
ਅ, ਹਜੇ ਤਫਤੀਸ਼ ਚੱਲ ਰਹੀ ਆ। ਇੱਕ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁੱਛਗਿੱਛ 'ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ 'ਚ ਇਨਵੋਲਵ ਹੋਣ।
ਕੀ ਪ੍ਰੋਫਾਈਲਾਂ ਨੇ, ਪੜ੍ਹੇ ਲਿਖੇ ਨੇ, ਨਸ਼ੇ ਦੇ ਆਦੀ ਨੇ ਕਿਆ?
ਅ, ਨਹੀਂ, ਜ਼ਿਆਦਾ ਪੜ੍ਹੇ ਲਿਖੇ ਨਹੀਂ ਗੇ ਤੇ ਨਸ਼ੇ ਦੇ ਆਦੀ ਵੀ ਨਹੀਂ ਗੇ। ਬਾਕੀ ਹਜੇ ਅੱਗੇ ਪੁੱਛਗਿੱਛ ਕਰ ਰਹੇ ਆ।